ਅਕਸਰ ਨਾ ਅਸੀਂ ਜਦੋਂ ਕਿਸੇ ਨਾਲ ਬਹਿਸ ਰਹੇ ਹੁੰਨੇ ਆ ਜਾਂ ਕੋਈ ਬੰਦਾ ਕਿਸੇ ਨਾਲ ਬਹਿਸ ਰਿਹਾ ਹੁੰਦਾ ਹੈ, ਕਿਸੇ ਬੰਦੇ ਨੂੰ ਭੱਦੀ ਸ਼ਬਦਾਵਲੀ ਜਾਂ ਕੋਈ ਮਾੜਾ ਚੰਗਾ ਬੋਲ ਰਿਹਾ ਹੁੰਦਾ ਹੈ, ਤਾਂ ਉਹਨੂੰ ਸ਼ਾਇਦ ਉਹਦੇ ਸੁਭਾਅ ਬਾਰੇ ਪਤਾ ਨਹੀਂ ਹੁੰਦਾ, ਤੇ ਜਦੋਂ ਕੋਈ ਨਾਲ ਦਾ ਖੜਾ ਤੀਸਰਾ ਬੰਦਾ ਉਹਦੇ ਬਾਰੇ ਦੱਸਣ ਦਾ ਯਤਨ ਕਰਦਾ ਤਾਂ ਕਹਿੰਦਾ, ਯਾਰ ਬੰਦਾ ਭੋਲਾ ਹੈ, ਇਹ ਤਾਂ ਕਿਸੇ ਨੂੰ ਕੁਝ ਕਹਿੰਦਾ ਹੀ ਨਹੀਂ। ਫਿਰ ਬੰਦਾ ਅਕਸਰ ਚੁੱਪ ਕਰ ਜਾਂਦਾ ਹੈ, ਕਿਉਂਕਿ ਪਤਾ ਨਹੀਂ ਨਾ ਉਹਦਾ ਕਿਰਦਾਰ ਕੀ ਹੈ। ਫਿਰ ਉਹਦੇ ਕਿਰਦਾਰ ਬਾਰੇ ਜਦੋਂ ਪਤਾ ਲੱਗ ਜਾਂਦਾ ਹੈ, ਉਹ ਬੰਦਾ ਚੁੱਪ ਹੋ ਜਾਂਦਾ ਹੈ। ਬਸ ਇਸੇ ਤਰ੍ਹਾਂ ਜਦੋਂ ਸਾਨੂੰ ਇਹ ਸਮਝ ਆ ਜਾਵੇ ਪੂਰੀ ਖਲਕਤ, ਪੂਰੀ ਦੁਨੀਆ ਦੇ ਵਿੱਚ ਹਰ ਸਰੀਰ ਦੇ ਅੰਦਰ ਨਿਰੰਕਾਰ ਪਰਮਾਤਮਾ ਦੀ ਜੋਤ ਹੈ, ਫਿਰ ਅਸੀਂ ਉਸ ਚੀਜ਼ ਨੂੰ ਸਮਝਣ ਦਾ ਯਤਨ ਕਰਦੇ ਹਾਂ। ਪਰ ਉਹ ਜੋਤ ਬਾਰੇ ਕੌਣ ਦੱਸਦਾ ਹੈ? ਸਤਿਗੁਰ ਕੀ ਕਹਿੰਦੇ ਹਨ? ਗੁਰ ਪ੍ਰਸਾਦੀ ਬੁੱਝਿਆ ਜਾਂ ਵੇਖਾ ਹਰ ਇੱਕ ਹੈ, ਹਰ ਬਿਨ ਅਵਰ ਨਾ ਕੋਈ, ਕਹੈ ਨਾਨਕ ਇਹ ਨੇਤਰ ਅੰਧ ਸੇ ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਜਿੱਦਾਂ ਗੁਰੂ ਤੋਂ ਬਗੈਰ ਸਾਨੂੰ ਨਹੀਂ ਪਤਾ ਲੱਗਦਾ ਕਿ ਹਰੇਕ ਦੇ ਵਿੱਚ ਪਰਮਾਤਮਾ ਹੀ ਵਸ ਰਿਹਾ ਹੈ। ਗੁਰੂ ਇੱਕ ਆਤਮਾ ਦੀ ਨਜ਼ਰ ਦੇ ਉੱਤੇ ਐਸਾ ਪਰਮਾਤਮਾ ਦੇ ਨਾਮ ਦਾ ਚਸ਼ਮਾ ਲਗਾ ਦਿੰਦਾ ਹੈ, ਸਾਨੂੰ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਹੈ। ਪਰ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਕਹਿੰਦੇ ਹਨ, ਕੇਵਲ ਤੇ ਕੇਵਲ ਪਰਮਾਤਮਾ ਦੀ ਕਿਰਪਾ ਸਦਕਾ, ਜੇ ਸੱਚਾ ਗੁਰੂ ਮਿਲ ਜਾਵੇ।